ਕਾਂਗਰਸੀ ਲੀਡਰ ਜਿਨ੍ਹਾਂ ਦਾ ਵਿਵਾਦ ਦੇ ਨਾਲ ਨਾਤਾ ਜੁੜ ਗਿਆ ਲੱਗਦਾ ਹੈ। ਕਦੇ ਭਾਰਤ ਭੂਸ਼ਣ ਆਸ਼ੂ ਦੀ ਆਡੀਓ viral ਹੋ ਜਾਂਦੀ ਹੈ ਤੇ ਕਦੇ ਸਾਧੂ ਸਿੰਘ ਧਰਮਸੋਤ ਦਾ ਮਹਿਲਾ ਅਧਿਆਪਕ ਨਾਲ ਵਿਵਾਦ ਹੋ ਜਾਂਦਾ ਹੈ। ਫਿਰ ਇੱਕ ਵੀਡੀਓ viral ਹੁੰਦੀ ਹੈ ਵਿਧਾਇਕ ਰਾਜਾ ਵੜਿੰਗ ਦੀ, ਜਿਸ 'ਚ ਉਹ ਖੰਘ ਦੀ ਦਵਾਈ ਯਾਨੀ ਕਿ ਦਾਰੂ ਦੀ ਗੱਲ ਕਰਦੇ ਨੇ, ਜਿਸ ਤੋਂ ਬਾਅਦ ਉਹ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਰਹੀ। ਹੁਣ ਇੱਕ ਵਾਰ ਫਿਰ ਰਾਜਾ ਵੜਿੰਗ ਆਪਣੇ ਬਿਆਨ 'ਚ ਫਸਦੇ ਦਿਖਾਈ ਦੇ ਰਹੇ ਨੇ। ਬਿਆਨ ਵੀ ਅਜਿਹਾ ਸੁਣ ਕੇ ਹਾਸਾ ਵੀ ਆਉਂਦਾ ਹੈ ਤੇ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਵੀ ਮਿਲ ਗਿਆ। ਇਸ ਵਾਰ ਜਨਾਬ ਰਾਜਾ ਵੜਿੰਗ ਨੇ ਤਾਂ ਹੱਦ ਹੀ ਕਰ ਦਿੱਤੀ। ਕਹਿੰਦੇ ਸਾਡੇ ਕੰਮ ਦੇਖ ਕੇ ਤਾਂ ਬਜ਼ੁਰਗਾਂ ਦਾ ਮਰਨ ਨੂੰ ਦਿਲ ਕਰੇਗਾ। ਜੇ ਤੁਹਾਨੂੰ ਸਾਡੀ ਗੱਲ ਤੇ ਯਕੀਨ ਨਹੀਂ ਆ ਰਿਹਾ ਤਾਂ ਤੁਸੀਂ ਆਪਣੀ ਤਸੱਲੀ ਲਈ ਆਹ ਵੀਡੀਓ ਦੇਖ ਲਓ।
ਇਹ ਸ਼ਮਸ਼ਾਨ ਘਾਟ ਵੇਖਿਆ ਤੁਹਾਡਾ? ਕਈ ਬੁੜਿਆਂ ਦਾ ਤਾਂ ਜੀ ਕਰਦਾ ਮਾਰੀ ਜਾਈਏ, ਇੰਨਾ ਸੋਹਣਾ ਬਣਾਤਾ। ਕਈ ਬੁੜਿਆਂ ਦਾ ਤਾਂ ਜੀ ਕਰਦਾ ਮਾਰੀ ਜਾਈਏ, ਇੰਨਾ ਸੋਹਣਾ ਬਣਾਤਾ।
ਜਿਵੇਂ ਹੀ ਇਹ ਵੀਡੀਓ ਜੰਗਲ 'ਚ ਲੱਗੀ ਅੱਗ ਵਾਂਗ ਲੋਕਾਂ 'ਚ ਫੈਲੀ ਤਾਂ ਵਿਰੋਧ ਹੋਣਾ ਵੀ ਲਾਜ਼ਮੀ ਸੀ। ਹੁਣ ਇਹ ਵਿਰੋਧ ਲੋਕਾਂ ਤੋਂ ਇਲਾਵਾ ਸਿਆਸਤ ਵੱਲ ਨੂੰ ਵਧਣਾ ਸ਼ੁਰੂ ਹੋ ਗਿਆ। ਹੁਣ ਆਪ ਦੀ punjab ਇਕਾਈ ਦੇ ਪ੍ਰਧਾਨ ਭਗਵੰਤ ਮਾਨ ਨੇ ਰਾਜਾ ਵੜਿੰਗ ਨੂੰ ਆਪਣੇ ਨਿਸ਼ਾਨੇ ਤੇ ਲਿਆ ਤੇ ਖੂਬ ਖਰੀਆਂ ਖਰੀਆਂ ਸੁਣਾਈਆਂ।
ਪ੍ਰਚਾਰ 'ਚ ਉਹਨਾਂ ਨੇ ਕਿਹਾ ਵੀ ਜਿਹੜਾ ਹੈਗਾ ਬਜ਼ੁਰਗਾਂ ਲਈ ਇੱਕ ਸ਼ਮਸ਼ਾਨ ਘਾਟ ਬਣਾਇਆ ਜਾ ਰਿਹਾ ਬਹੁਤ ਵਧੀਆ, ਵੀ 80 ਸਾਲ ਤੋਂ ਬਾਅਦ ਉਹਨਾਂ ਦਾ ਮਰਨ ਨੂੰ ਜੀ ਕਰੂਗਾ। ਕੀ ਸਮਝਦੇ ਹੋ?
ਦੇਖੋ, ਬਹੁਤ ਹੀ ਦੁਖਦਾਇਕ ਤੇ ਸ਼ਰਮਨਾਕ ਬਿਆਨ ਹੈ ਕਿ ਲੋਕਾਂ ਵਾਸਤੇ ਸ਼ਮਸ਼ਾਨ ਘਾਟ ਇੰਨੇ ਵਧੀਆ ਬਣਾ ਦਾਂਗੇ, ਤੁਹਾਡਾ ਮਰਨ ਨੂੰ ਜੀ ਕਰੂਗਾ। ਇਹ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜਾ ਉਹ ਵੋਟਾਂ ਪਾਉਣੀਆਂ ਚਾਹੀਦੀਆਂ ਨੇ? ਪਹਿਲਾਂ ਬੀਬੀ ਜਗੀਰ ਕੌਰ ਨੇ ਕਿਹਾ ਸੀ ਕਿ ਫਲਾਨਾ ਬਜ਼ੁਰਗ ਅੱਗ ਲਾ ਕੇ ਮਰ ਗਿਆ, ਕਹਿੰਦੀ ਚੱਲ ਸ਼ੁਕਰ ਹੈ ਪੈਨਸ਼ਨ ਘੱਟ ਮਿਲਣੀ ਸੀ, ਹੁਣ ਮਰੇ ਤੋਂ 2 ਲੱਖ ਰੁਪਏ ਮਿਲ ਗਿਆ ਹੋਊਗਾ। ਇਹ ਲੋਕਾਂ ਨੂੰ ਮਾਰ ਕੇ ਖੁਸ਼ ਨੇ। ਸੱਚੀ ਮੁੱਚੀ ਅਸਲੀ ਚਿਹਰਾ ਕਾਂਗਰਸ ਦਾ ਜਿਹੜਾ ਤੇ ਅਕਾਲੀਆਂ ਦਾ ਸਾਹਮਣੇ ਆਇਆ ਹੈ, ਠੀਕ ਹੈ ਨਾ, ਕਿ ਇੰਨੇ ਵਧੀਆ ਸ਼ਮਸ਼ਾਨ ਘਾਟ ਬਣਾ ਦਾਂਗੇ, ਤੁਹਾਡਾ ਮਰਨ ਨੂੰ ਜੀ ਕਰਿਆ ਕਰੂਗਾ। ਮਤਲਬ ਬਹੁਤ ਹੀ ਸ਼ਰਮਨਾਕ ਬਿਆਨ ਹੈ, ਸਖਤ ਸ਼ਬਦਾਂ 'ਚ ਨਿੰਦਾ ਕਰਦਾ ਮੈਂ ਇਹਦੀ।
ਸਰਕਾਰ ਬਣਨ ਤੋਂ ਬਾਅਦ ਕਾਂਗਰਸੀ ਵਿਧਾਇਕਾਂ ਤੇ ਲੀਡਰਾਂ ਦੀਆਂ ਅਜਿਹੀਆਂ ਵੀਡੀਓ ਦਾ viral ਹੋਣਾ ਕਿਤੇ ਨਾ ਕਿਤੇ ਸੱਤਾ ਦਾ ਨਸ਼ਾ ਦਿਖਾਈ ਦੇ ਰਿਹਾ ਹੈ। ਮੁਕਤਸਰ ਤੋਂ ਤਰਸੇਮ ਢੁੱਡੀ ਤੇ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ, D5 channel Punjabi.